Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਅੱਜ ਤਰਨਤਾਰਨ ਦੇ ਨੇੜਲੇ ਪੈਂਦੇ ਪਿੰਡ ਬਾਠ ਗੁਰਦੁਆਰਾ ਸਾਹਿਬ ਜੀ ਵਿਖੇ ਐਨਆਰਆਈ ਵੀਰਾਂ ਤੇ ਪਿੰਡ ਦੇ ਸੰਗਤ ਦੇ ਸਹਿਯੋਗ ਨਾਲ ਇੱਕ ਵਿਸ਼ਾਲ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਕੈਂਸਰ, ਸ਼ੂਗਰ, ਬਲੱਡ, ਦਮਾ, ਸਾਹ ਚੜ੍ਹਨਾ, ਲੀਵਰ, ਦੰਦਾਂ ਦੀਆਂ ਬਿਮਾਰੀਆਂ ਦੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਹ ਕੈਂਪ ਸਵੇਰ ਤੋਂ ਲੈ ਕੇ ਦੇਰ ਸ਼ਾਮ ਤੱਕ ਚੱਲੇਗਾ ਅਤੇ ਚੈੱਕਅਪ ਕਰਾਉਣ ਆਏ ਮਰੀਜ਼ਾਂ ਵਾਸਤੇ ਠੰਡਾ ਪੀਣ ਲਈ ਪਾਣੀ, ਗੁਰੂ ਕਾ ਲੰਗਰ ਦਾ ਪ੍ਰਬੰਧ ਕਰਨ ਦੇ ਨਾਲ-ਨਾਲ ਬੈਠਣ ਲਈ ਵਧੀਆ ਸੁੰਦਰ ਹਾਲ ਦੇ ਵਿੱਚ ਕੁਰਸੀਆਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਤਾਂ ਕਿ ਮਰੀਜ਼ਾਂ ਨੂੰ ਅਤੇ ਉਹਨਾਂ ਦੇ ਨਾਲ ਆਏ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਅ, ਵਧੇਰੇ ਤੌਰ ਤੇ ਸ਼ਾਮ ਤੱਕ ਪੰਜ ਸੌ ਦੇ ਕਰੀਬ ਮਰੀਜ਼ਾਂ ਨੇ ਆਪਣੇ ਚੈੱਕਅਪ ਕਰਾਉਣ ਲਈ ਆ ਰਹੇ ਹਨ, ਜਿੱਥੇ ਕਿ ਬਿਲਕੁਲ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਮੌਕੇ ਤੇ ਚਰਨਜੀਤ ਸਿੰਘ ਬਾਠ ਅਤੇ ਪ੍ਰਧਾਨ ਗੁਰਮੇਲ ਸਿੰਘ ਨੇ ਦੱਸਿਆ ਹੈ ਕਿ ਇਲਾਕੇ ਦੀਆਂ ਸੰਗਤਾਂ ਅਤੇ ਐਨਆਰਆਈ ਵੀਰਾਂ ਦੇ ਸਹਿਯੋਗ ਸਦਕਾ ਅੱਜ ਇੱਕ ਵਿਸ਼ਾਲ ਮੈਡੀਕਲ ਕੈਂਪ ਲਗਾਇਆ ਗਿਆ ਹੈ। ਇਹ ਕੈਂਪ ਉਹਨਾਂ ਵਾਸਤੇ ਜੋ ਆਪਣੀਆਂ ਬਿਮਾਰੀਆਂ ਦੇ ਮਹਿੰਗੇ ਟੈਸਟ ਨਹੀਂ ਕਰਵਾ ਸਕਦੇ ਅਤੇ ਮੰਗਿਆ- ਮਹਿੰਗੀਆਂ ਦਵਾਈਆਂ ਲੈਣ ਤੋਂ ਵਾਂਝੇ ਸਨ। ਅੱਜ ਤੱਕ ਸਾਡੇ ਪਿੰਡ ਦੇ ਵਿੱਚ ਕਿਸੇ ਵੀ ਸਰਕਾਰ ਦੇ ਵੱਲੋਂ ਕੋਈ ਵੀ ਮੈਡੀਕਲ ਕੈਂਪ ਨਹੀਂ ਲਗਾਇਆ ਗਿਆ। ਜਦ ਵੀ ਵੋਟਾਂ ਆਉਂਦੀਆਂ ਹਨ ਤਾਂ ਉਸ ਸਮੇਂ ਵੋਟਾਂ ਲੈਣ ਲਈ ਵੱਡੇ ਵੱਡੇ ਵਾਅਦੇ ਜ਼ਰੂਰ ਕਰਦੇ ਹਨ, ਪਰ ਜਿੱਤਣ ਤੋਂ ਬਾਅਦ ਪਿੰਡ ਦੀ ਸਾਰ ਨਹੀਂ ਲਈ ਜਾਂਦੀ। ਸਗੋਂ ਇਹ ਕੰਮ ਸਰਕਾਰ ਦਾ ਬਣਦਾ ਹੈ, ਜੋ ਕਿ ਐਨਆਰਆਈ ਵੀਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਦੇਖੋ ਜੀ, ਅੱਜ ਵਰਲਡ ਕੈਂਸਰ ਕੇਅਰ ਜਿਹੜੀ ਆ ਪਹੁੰਚੀ ਆ ਪਿੰਡ ਬਾਠ ਦੇ ਵਿੱਚ, ਜ਼ਿਲ੍ਹਾ ਤਰਨਤਾਰਨ ਦੇ ਵਿੱਚ, ਔਰ ਇਹ ਜਿਹੜੀ ਕੰਪੇਨ ਹੈ world cancer care S B I card ਦੇ ਨਾਲ ਸਾਂਝੇ ਤੌਰ ਤੇ ਜਿਹੜਾ ਉਪਰਾਲਾ ਕਰ ਰਹੀ ਹੈ, ਉਹਦੇ ਤਹਿਤ ਅਸੀਂ ਪੂਰੇ ਬਾਰਡਰ ਬੈਲਟ ਦੇ ਵਿੱਚ ਲਗਭਗ ਸੌ ਕੈਂਪ ਲਾ ਰਹੇ ਹਾਂ, ਜਿਹਦੇ 'ਚ ਚਾਰ ਪੰਜ ਡਿਸਟ੍ਰਿਕਟ ਆਉਂਦੇ ਆ। ਤਰਨਤਾਰਨ ਹੈ, ਅੰਮ੍ਰਿਤਸਰ ਹੈ, ਪਠਾਨਕੋਟ, ਗੁਰਦਾਸਪੁਰ ਹੈ, ਇਸ ਤੋਂ ਇਲਾਵਾ ਜੰਮੂ ਹੈ। ਇਹਨਾਂ ਅ, ਇਲਾਕਿਆਂ 'ਚ ਜਾ ਕੇ ਅਸੀਂ ਕੈਂਪ ਲਾ ਰਹੇ ਹਾਂ। ਉਸੇ ਲੜੀ ਤਹਿਤ ਅੱਜ ਪਿੰਡ ਬਾਠ 'ਚ ਪਹੁੰਚੇ। ਮੈਂ ਧੰਨਵਾਦ ਕਰਦਾ ਉਹਨਾਂ ਪੰਜ ਸਰਪੰਚ ਸਾਹਿਬ ਦਾ, ਪੂਰੀ ਪੰਚਾਇਤ ਦਾ, ਬੜਾ ਵੱਡਾ ਸਹਿਯੋਗ ਹੈ। ਅੱਜ ਕੈਂਪ ਲੱਗਿਆ ਹੋਇਆ। ਹੁਣ ਤੱਕ ਅਪਰੋਕਸੀਮੇਟਲੀ ਕੋਈ ਦੋ ਸੌ ਦੇ ਕਰੀਬ ਜਿਹੜੇ ਆ ਉਹ ਟੈਸਟ ਅਸੀਂ ਕਰ ਚੁੱਕੇ ਹਾਂ। ਇਹਦੇ 'ਚ ਅਸੀਂ ਚਾਰ ਮੋਬਾਈਲ ਬੱਸਾਂ ਲੈ ਕੇ ਆਏ ਹੋਏ ਹਾਂ, ਪੱਚੀ ਦੇ ਕਰੀਬ ਮੈਡੀਕਲ ਟੀਮ ਹੈਗੀ ਹੈ। ਬੱਸਾਂ ਦੇ ਮੈਂ ਸਹੂਲਤ ਦੀ ਗੱਲ ਕਰਾਂ ਤੇ ਔਰਤਾਂ ਦੀ ਛਾਤੀ ਦੀ ਜਾਂਚ ਵਾਸਤੇ ਮੈਮੋਗ੍ਰਾਫੀ ਟੈਸਟਿੰਗ ਉਹ ਕੀਤੀ ਜਾ ਰਹੀ ਹੈ। ਲੈਬੋਰਟਰੀ ਵੈਨ ਤੇ ਪਹੁੰਚੀ ਹੈ, ਜਿਹਦੇ ਚ ਪ੍ਰੋਸਟੇਟ ਕੈਂਸਰ ਦੀ ਜਾਂਚ ਹੈਗੀ ਹੈ, ਬੱਚੇਦਾਨੀ ਦੀ ਕੈਂਸਰ ਦੀ ਜਾਂਚ ਹੈ, ਬਲੱਡ ਕੈਂਸਰ ਦੀ ਜਾਂਚ ਹੈਗੀ ਹੈ, ਮੂੰਹ ਤੇ ਗਲੇ ਦੀ ਜਾਂਚ ਜਿਹੜੀ ਉਹ ਇੱਕ ਵੈਨ 'ਚ ਕੀਤੀ ਜਾ ਰਹੀ ਹੈ, ਹੱਡੀਆਂ ਦੀ ਜਾਂਚ ਹੈ ਉਹ ਵੈਨ 'ਚ ਕੀਤੀ ਜਾ ਰਹੀ ਹੈ, ਸ਼ੂਗਰ ਚੈੱਕ ਕੀਤਾ ਜਾ ਰਿਹਾ, ਬੀਪੀ ਚੈੱਕ ਕੀਤਾ ਜਾ ਰਿਹਾ, ਦਵਾਈਆਂ ਦਾ ਖੁੱਲਾ ਲੰਗਰ ਵੀ ਇੱਥੇ ਚੱਲ ਰਿਹਾ ਔਰ ਕੁੱਲ ਮਿਲਾ ਕੇ ਇੱਕ ਬੜਾ ਵੱਡਾ ਕੈਂਪ ਜਿਹੜਾ ਉਹ ਇੱਥੇ ਅ, ਚੱਲ ਰਿਹਾ ਹੈਗਾ। ਔਰ ਜਿਹੜਾ ਮਕਸਦ ਹੈ ਵਰਲਡ ਕੈਂਸਰ ਕੇਅਰ ਦਾ ਵੀ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਫੜਿਆ ਜਾਵੇ, ਉਸ ਮਕਸਦ ਦੇ ਤਹਿਤ ਲਗਾਤਾਰ ਜਿਹੜੀ ਹੈ ਟੀਮ ਅੱਗੇ ਵਧ ਰਹੀ ਆ ਔਰ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਗਰੀਬ ਗੁਰਬੇ ਤੱਕ ਪਹੁੰਚ ਕੀਤੀ ਜਾਵੇ ਔਰ ਇਸ ਬਿਮਾਰੀ ਨੂੰ ਬਣਨ ਤੋਂ ਪਹਿਲਾਂ ਹੀ ਰੋਕਿਆ ਜਾਵੇ। ਹੁਣ ਤ- ਹੁਣ ਤੱਕ ਦੋ ਸੌ ਦੇ ਕਰੀਬ ਲੋਕ ਅਸੀਂ ਚੈੱਕ ਕਰ ਚੁੱਕੇ ਹਾਂ। ਉਮੀਦ ਕਰਦੇ ਹਾਂ ਕਿ ਚਾਰ ਪੰਜ ਸੌ ਬੰਦਾ ਇੱਥੇ ਆਪਣੀ ਜਿਹੜੀ ਜਾਂਚ ਕਰਾਊਗਾ। ਪੱਚੀ ਦੇ ਕਰੀਬ ਮੈਡੀਕਲ ਟੀਮ ਹੈਗੀ ਆ। ਖੁੱਲਾ ਸੱਦਾ ਹੈਗਾ, ਜਿੱਥੇ ਵੀ ਲੋਕ ਸੁਣਦੇ ਆ, ਸਾਡੇ ਕੈਂਪਾਂ 'ਚ ਪਹੁੰਚ ਕੇ ਇਹ ਜਾਂਚ ਕਰਾਇਆ ਕਰੋ, ਕਿਉਂਕਿ ਬੜੇ ਮਹਿੰਗੇ ਟੈਸਟ ਹੈ ਔਰ ਇਹ ਟੈਸਟ ਕਰਾਉਣ ਜਾਣਾ ਹੋਵੇ ਤੁਸੀਂ, ਤੁਹਾਨੂੰ ਇੱਥੋਂ ਨਹੀਂ ਮਿਲਣੇ, ਲੁਧਿਆਣਾ, ਚੰਡੀਗੜ੍ਹ ਜਾਣਾ ਪੈਣਾ ਹੈ। ਲੇਕਿਨ ਵਰਲਡ ਕੈਂਸਰ ਕੇਅਰ ਦੀ ਜਿਹੜੀਆਂ ਫੁੱਲੀ ਜਿਹੜੀਆਂ ਇਕਵਿਪਡ ਮੋਬਾਈਲ ਬੱਸਾਂ ਹੈਗੀਆਂ, ਉਹਨਾਂ 'ਚ ਮਸ਼ੀਨਾਂ ਲੱਗੀਆਂ ਹੋਈਆਂ, ਉਹਦੀ ਸਹੂਲਤ ਦੇ ਨਾਲ ਜਿਹੜੀਆਂ ਸਹੂਲਤਾਂ ਅਸੀਂ ਘਰ ਘਰ ਪਹੁੰਚਾ ਰਹੇ ਹਾਂ। ਔਰ ਕੋਸ਼ਿਸ਼ ਕਰੋ, ਅਗਰ ਇਹ ਤੋਂ ਬਚਣਾ ਚਾਹੁੰਦੇ ਹੋ ਬਿਮਾਰੀ ਤੋਂ, ਤਾਂ ਖੁੱਲ੍ਹ ਕੇ ਸਾਹਮਣੇ ਆਓ ਔਰ ਆਪਣੀ ਜਿਹੜੀ ਜਾਂਚ ਕਰਾਓ।
ਅੱਜ ਜੀ ਗ੍ਰਾਮ ਪੰਚਾਇਤ ਪਿੰਡ ਬਾਠ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਤਰਨਤਾਰਨ, ਉਹਦੇ ਸਾਰੇ ਪਿੰਡ ਦੇ ਸੰਯੋਗ ਨਾਲ, ਇਹ ਕੁਝ ਐਨ ਆਰ I ਵੀਰਾਂ ਦੇ ਸੰਯੋਗ ਨਾਲ ਸਰਦਾਰ ਕੁਲਵੰਤ ਸਿੰਘ ਧਾਰੀਵਾਲ ਵੱਲੋਂ ਜਿਹੜਾ ਕੈਂਸਰ ਜਾਗਰੂਕਤਾ ਜਿਹੜਾ ਕੈਂਪ ਵਾ, ਉਹਦੇ ਸਬੰਧ ਦੇ ਵਿੱਚ ਇੱਥੇ ਫ੍ਰੀ ਮੈਡੀਕਲ ਕੈਂਪ ਲਾਇਆ ਗਿਆ ਜੀ। ਇਹ ਇਹਦੇ 'ਚ ਅ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੀਕਰ ਜਿਹੜਾ ਫ੍ਰੀ ਉਹਨਾਂ ਨੇ ਚੈੱਕਅਪ ਕਰਕੇ, ਉਹਨਾਂ ਦੀਆਂ ਡਾਕਟਰਾਂ ਦੀਆਂ ਟੀਮਾਂ ਆਈਆਂ ਹੋਈਆਂ ਆ, ਨਾਲ ਦੀ ਨਾਲ ਉਹ ਦਵਾਈ ਦੇ ਰਹੇ ਆ ਤੇ ਜਿਹੜੇ ਉਹਨਾਂ ਦੇ ਟੈਸਟ ਵਾ ਉਹ ਵੀ ਸਾਰੇ ਫ੍ਰੀ ਕੀਤੇ ਜਾ ਰਹੇ ਆ ਜੀ।
ਕਿਹੜੇ ਕਿਹੜੇ ਟੈਸਟ ਹੋ ਰਹੇ ਇੱਥੇ?
ਇੱਥੇ ਕੈਂਸਰ ਦੇ ਹੋ ਰਹੇ ਆ ਜੀ, ਸ਼ੂਗਰ ਦੇ ਹੋ ਰਹੇ ਆ, ਜਾਂ ਜਿਹੜੇ ਆਪਣੇ ਆਪ- ਹੈਗੇ ਆ ਜੀ ਹੋਰ ਕਿਡਨੀਆਂ ਦੇ ਜਾਂ ਕੋਈ ਹੋਰ ਵੀ ਜਿਹੜੇ ਆਲ ਓਵਰ ਹੀ ਟੈਸਟ ਜਿਹੜੇ ਉਹ ਕਰ ਰਹੇ ਆ ਜੀ।
ਇਹ ਜਿਹੜੇ ਸ- ਸਰਕਾਰਾਂ ਦੇ ਕਿੰਨੀਆਂ ਮਹੀਨੇ ਬਾਅਦ ਜਾਂ ਦੋ ਮਹੀਨੇ ਕਰਦਾ ਤੁਹਾਨੂੰ ਵੀ ਜਾਂਦਾ?
ਵੇਖੋ ਜੀ, ਸਰਕਾਰਾਂ ਵੋਟਾਂ ਲੈਣ ਦੇ ਸਮੇਂ ਤੇ ਆਉਂਦੀਆਂ ਵਾ ਤੇ ਲੋਕਾਂ ਨੂੰ ਝੂਠੇ ਲਾਰੇ ਲਾ ਕੇ ਵੀ ਪਿੰਡਾਂ ਦੇ ਵਿੱਚ ਸਿਹਤ ਸਹੂਲਤਾਂ ਦਿੱਤੀਆਂ ਜਾਣਗੀਆਂ। ਸਾਡਾ ਏਰੀਆ ਜਿਹੜਾ ਵਾ ਤਰਨਤਾਰਨ ਤੋਂ ਖਡੂਰ ਸਾਹਿਬ ਜਾਂਦਿਆਂ, ਅੱਜ ਤੋਂ ਡੇਢ ਮਹੀਨਾ ਪਹਿਲਾਂ ਵੀ ਇਹੀ ਕੁਲਵੰਤ ਸਿੰਘ ਧਾਰੀਵਾਲ ਉਹਨਾਂ ਨੇ ਪਿੰਡ ਕੰਗ ਦੇ ਵਿੱਚ ਕੈਂਪ ਲਾਇਆ ਜਾਂ ਲਾਇਆ। ਹੁਣ ਤੀਕਰ ਸਰਕਾਰ ਨੇ ਅਜਿਹਾ ਕੋਈ ਕੈਂਪ ਪਿੰਡਾਂ ਦੇ ਵਿੱਚ ਲਾ ਕੇ ਲੋਕਾਂ ਦੀਆਂ ਸਿਹਤ ਸੇਵਾਵਾਂ ਪ੍ਰਤੀ ਲੋਕਾਂ ਨੂੰ ਜਾਗਰੂਕ ਨਹੀਂ ਕੀਤਾ ਜਾਂ ਲੋਕਾਂ ਨੂੰ ਜਿਹੜਾ ਤੰਦਰੁਸਤ ਰੱਖਣ ਲਈ ਕੋਈ ਇੱਦਾਂ ਦਾ ਮੈਡੀਸਨ ਜਾਂ ਕੋਈ ਹੋਰ ਇੱਥੇ ਕੈਂਪ ਸਾਡੇ ਇਲਾਕੇ 'ਚ ਕਦੀ ਕੋਈ ਸਰਕਾਰੀ ਕੈਂਪ ਨਹੀਂ ਲੱਗਾ।
ਕਿੰਨੇ ਕੁ ਮਰੀਜ਼ ਆਉਣ ਦੀ ਸੰਭਾਵਨਾ?
ਮਰੀਜ਼ ਜੀ ਹੁਣ ਤੀਕਰ ਜਿਹੜੇ ਸਾਡੇ ਕੋਲ ਲਗਭਗ ਸਵੇਰੇ ਦਸ ਵਜੇ ਤੋਂ ਕੰਮ ਸਟਾਰਟ ਹੋਇਆ ਸੀ, ਦੋ ਸੌ ਤੋਂ ਉੱਪਰ ਆ ਚੁੱਕੇ ਆ ਤੇ ਸਾਨੂੰ ਆਸ ਵਾ ਕਿ ਸ਼ਾਮੀ ਅ, ਸ਼ਾਮਾਂ ਤੱਕ ਪੰਜ ਸੌ ਮਰੀਜ਼ ਜਿਹੜਾ ਵਾ, ਚਾਰ ਪੰਜ ਉਹਨਾਂ ਨੇ ਕਾਊਂਟਰ ਬਣਾਏ ਹੋਏ ਆ ਜਿਹੜੇ ਉੱਤੇ ਆਉਣਗੇ ਤੇ ਉਹਨਾਂ ਦੇ ਨਾਲ ਇੱਥੇ ਲੈਬਾਂ ਵੀ ਲੈ ਕੇ ਆਏ ਹੋਏ ਆ, ਜਿਹੜੇ ਟੈਸਟ ਕਰਵਾ ਕੇ ਲੋਕ ਆਪਣੀ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧੀਆ ਇਲਾਜ ਕਰਵਾਉਣਗੇ।
ਇਹਨਾਂ ਸਹੂਲਤਾਂ ਲਈ ਕੋਈ ਪ੍ਰਬੰਧ ਕੀਤਾ ਗਿਆ ਕੋਈ ਮਰੀਜ਼ਾਂ ਵਾਸਤੇ?
ਮਰੀਜ਼ਾਂ ਵਾਸਤੇ ਜਿਹੜਾ ਬੈਠਣ ਦਾ ਜਾਂ ਪਾਣੀ ਦਾ ਅ, ਜਾਂ ਕੋਈ ਹੋਰ ਜਿਹੜਾ ਸੀ, ਉਹ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਨਗਰ ਬਾਠ ਦੇ ਸੰਯੋਗ ਨਾਲ ਸਾਰਾ ਪ੍ਰਬੰਧ ਕੀਤਾ ਗਿਆ ਵਾ ਜੀ। ਤੇ ਦਵਾਈਆਂ ਦੀ ਜਿਹੜੀ ਸੇਵਾ ਜਾਂ ਕੋਈ ਚੈੱਕਅਪ ਆ, ਉਹ ਸਾਰਾ ਫ੍ਰੀ ਮੈਡੀਕਲ ਕੈਂਪ ਜਿਹੜਾ ਸਰਦਾਰ ਕੁਲਵੰਤ ਸਿੰਘ ਧਾਰੀਵਾਲ ਵੱਲੋਂ ਉਹਨਾਂ।
ਇਹ ਪਿੰਡ ਬਾਠ ਹੈ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਹੈ ਜੀ। ਪਿੰਡ ਬਾਠ ਦੇ ਵਿੱਚ ਮਤਲਬ ਕਿ ਜਿਹੜਾ ਕਿ ਕੈਂਸਰ ਦੇ ਸੰਬੰਧੀ ਮਤਲਬ ਕਿ ਜਿਹੜਾ ਕਿ ਇਹ ਟੈਸਟ ਵਗੈਰਾ ਕੀਤੇ ਜਾ ਰਹੇ ਨੇ। ਸਮਾਜ ਸੇਵੀ ਮਤਲਬ ਕਿ ਸੰਸਥਾ ਜਿਹੜੀ ਆ ਕੁਲਵੰਤ ਸਿੰਘ, ਡਾਕਟਰ ਕੁਲਵੰਤ ਸਿੰਘ ਧਾਰੀਵਾਲ ਮਤਲਬ ਕਿ ਜਿਹੜੇ ਨੇ ਕਿ ਉਹਨਾਂ ਦੇ ਉਪਰਾਲਾ ਸਦਕਾ ਇਹ ਜਿਹੜਾ ਕਿ ਕੰਮ ਚਲਾਇਆ ਜਾ ਰਿਹਾ ਵਾ, ਜਿਹਦੇ ਵਿੱਚ ਮਤਲਬ ਕਿ ਵੱਖ-ਵੱਖ ਬਿਮਾਰੀਆਂ ਦੇ ਟੈਸਟ ਜਿਹੜੇ ਕੀਤੇ ਜਾ ਰਹੇ ਨੇ ਤੇ ਉਹਨਾਂ ਦੀ ਮੈਡੀਸਨ ਜਿਹੜੀ ਬਣਦੀ ਆ ਕਿ ਉਹ ਮਤਲਬ ਕਿ ਦਿੱਤੀ ਜਾ ਰਹੀ ਹੈ।
ਕਿੰਨੇ ਕੁ ਮਰੀਜ਼ ਆਉਣ ਦੀ ਸੰਭਾਵਨਾ ਜੀ ਅੱਜ?
ਮਰੀਜ਼ ਵੇਖੋ ਜੀ, ਲਗਭਗ ਮੇਰੇ ਖਿਆਲ ਹੈ ਵੀ ਤਿੰਨ ਚਾਰ ਸੌ ਦੇ ਨੀਅਰ ਅਬਾਊਟ ਹੋ ਜਾਊਗੀ।
ਪਿੰਡ 'ਚ ਕੋਈ ਸਮੇਂ ਸਮੇਂ ਸਰਕਾਰ ਜਾਂ ਮੋਦੀ ਸਰਕਾਰ ਨੇ ਕੋਈ ਕੈਂਪ ਲਾਇਆ ਹੋਵੇ ਤੁਹਾਡੇ?
ਨਹੀਂ, ਸਰਕਾਰਾਂ ਵੱਲੋਂ ਤੇ ਇਸ ਤਰ੍ਹਾਂ ਦਾ ਕੋਈ ਮੋਬਾਈਲ ਸਿਸਟਮ ਮਤਲਬ ਕਿ ਜਿਹੜਾ ਕੈਂਪ ਨਹੀਂ ਕੋਈ ਲਗਾਇਆ ਗਿਆ ਤੇ ਇਹ ਪਹਿਲਾ ਮਤਲਬ ਕਿ ਕੈਂਪ ਹੈ ਜਿਹੜਾ ਕਿ ਸਮਾਜ ਸੇਵੀ ਸੰਸਥਾ ਨੇ ਮਤਲਬ ਕਿ ਜਿਹੜਾ ਕਿ ਲਾਇਆ।
ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਮੇਜ ਸਿੰਘ ਜੀ।